ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰੈਸਕਿਊ ਕਰ ਰਹੀ ਕਿਸ਼ਤੀ ਪਲਟ ਗਈ ਹੈ। ਤਾਂ ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫੌਜ ਵੱਲੋਂ ਜਿਹੜਾ ਰੈਸਕਿਊ ਆ ਉਹ ਕੀਤਾ ਜਾ ਰਿਹਾ ਸੀਗਾ, ਤਾਂ ਅਚਾਨਕ ਕਿਸ਼ਤੀ ਜਿਹੜੀ ਆ ਉਹ ਪਲਟ ਗਈ ਆ। ਤੇ ਕਿਸ਼ਤੀ ਵਿੱਚ ਦੱਸਿਆ ਜਾ ਰਿਹਾ ਮਹਿਲਾਵਾਂ ਅਤੇ ਬੱਚੇ ਜਿਹੜੇ ਆ ਉਹ ਸਵਾਰ ਸਨ। ਤਾਂ ਤਸਵੀਰਾਂ ਤੁਹਾਡੇ ਨਾਲ ਮੌਕੇ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਉਹ ਗਣੇਸ਼ੇ ਵਾਲੀ ਢਾਣੀ ਦੀਆਂ ਹਨ, ਜਿੱਥੇ ਲੋਕ ਹੜ੍ਹ ਦੀ ਮਾਰ ਹੇਠ ਆਏ ਹੋਏ ਆ ਤੇ ਲੋਕ ਪਾਣੀ ਵਿੱਚ ਫਸੇ ਹੋਏ ਆ। ਉਹਨਾਂ ਨੂੰ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਤਾਂ ਇਸ ਦੌਰਾਨ ਜਦ ਫੌਜ ਵੱਲੋਂ ਕਿਸ਼ਤੀ ਰਾਹੀਂ ਉਹਨਾਂ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਸੀਗਾ, ਤਾਂ ਲੋਕ ਜ਼ਿਆਦਾ ਹੋਣ ਕਾਰਨ ਕਿਸ਼ਤੀ ਜਿਹੜੀ ਆ ਉਹ ਪਲਟ ਗਈ। ਤਾਂ ਬੜੀ ਮੁਸ਼ਕਲ ਦੇ ਨਾਲ ਕਿਸ਼ਤੀ ਵਿੱਚ ਸਵਾਰ ਲੋਕਾਂ ਨੂੰ ਜਿਹੜਾ ਬਾਹਰ ਆ ਉਹ ਕੱਢਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਉਹ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪਿੰਡ ਵਿੱਚ ਕਿੰਨਾ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ, ਹਰ ਪਾਸੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫੌਜ ਵੱਲੋਂ ਜਿਹੜੇ ਲੋਕ ਕਿਸ਼ਤੀ ਵਿੱਚ ਬੈਠੇ ਸਨ, ਤਾਂ ਜਦ ਕਿਸ਼ਤੀ ਪਲਟੀ ਤਾਂ ਫੌਜ ਵੱਲੋਂ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਗਿਆ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਲੀਨਾ ਰਾਣੀ, ਕਿੱਥੇ ਰਹਿੰਦੇ ਹੋ ਤੁਸੀਂ?
ਇੱਥੇ ਅੱਗੇ ਗਣੇਸ਼ ਵਾਲੇ ਝੁੱਗੀ। ਹਾਂਜੀ।
ਕਿਹਨੇ ਤੁਹਾਨੂੰ ਕੱਢਿਆ, ਕੌਣ ਸੀ, ਕਿੱਥੇ?
ਇਹ ਆਰਮੀ ਵਾਲੇ।
ਫਸੇ ਸੀ ਤੁਸੀਂ ਅੰਦਰ?
ਹਾਂਜੀ, ਫਸੇ ਹੋਏ ਸੀ, ਕੱਢਿਆ ਸੀ ਤਾਂ ਹੁਣ ਬੇੜਾ ਡੁੱਬ ਗਿਆ।
ਕਿਸ ਤਰ੍ਹਾਂ ਫਸੇ?
ਇਸ ਤਰ੍ਹਾਂ ਪਾਣੀ ਕਰਕੇ ਵੀ ਕਹਿੰਦੇ ਸੀ ਨਹੀਂ ਜਾਣਾ, ਵੀ ਖਰੇ ਨਾ ਆਵੇਗਾ, ਵੱਧ ਗਿਆ ਹੈ ਪਾਣੀ ਯਕਦਮ ਹੀ।
ਹਾਂ। ਪਾਣੀ ਵੱਧ ਗਿਆ?
ਹਾਂ।
ਹੋਰ ਕੌਣ ਕੱਢਣ ਜਾ ਰਿਹਾ ਸੀ ਤੁਹਾਨੂੰ?
ਸਾਨੂੰ ਆਰਮੀ ਵਾਲਿਆਂ ਲਿਆਂਦਾ ਕੱਢ ਕੇ।
ਤੇ ਕੀ ਹੋ ਗਿਆ?
ਬੇੜਾ ਹੀ ਡੁੱਬ ਗਿਆ ਸੀ ਪਾਣੀ ਪੈਣ ਕਰਕੇ।
ਬੱਚੇ ਵੀ ਨਾਲ ਸੀ?
ਬੱਚੇ ਵੀ ਸੀ ਨਾਲ, ਇੱਕ ਆਏਗਾ, ਉਹ ਅੰਦਰ ਬੈਠੇ ਨੇ ਬੱਚੇ ਛੋਟੇ ਛੋਟੇ।
ਕਿਸ ਤਰ੍ਹਾਂ ਜਾਨ ਬਚਾਈ ਫਿਰ ਉਹਨਾਂ ਨੇ?
ਐਵੇਂ ਫੜ ਕੇ ਲਿਆਂਦੇ ਨੇ ਬੱਚੇ, ਇਹਨਾਂ ਚੁੱਕ ਲਏ ਸੀ।
ਪੁਲਿਸ, ਆਰਮੀ ਨੇ?
ਹਾਂ।
ਬਹੁਤ ਤੁਹਾਡਾ ਸਹਿਯੋਗ।
ਹਾਂ, ਬਹੁਤ ਸਭ ਕੁਝ ਪ੍ਰੂਫ ਜੋ ਵੀ ਹੈਗਾ ਸੀ ਸਾਡੇ ਕੋਲ ਸਮਾਨ, ਸਭ ਕੁਝ ਭਿੱਜ ਗਿਆ।
ਰੁੜ੍ਹ ਗਏ?
ਹਾਂਜੀ।
ਹਾਂ। ਹੋਰ ਸਮਾਨ ਉੱਪਰ ਲੈ ਕੇ ਬੈਠੇ ਹੋ ਤੁਸੀਂ ਸਾਰਾ ਕਿਸ ਤਰ੍ਹਾਂ?
ਹਾਂਜੀ।
ਸਾਰਾ ਉੱਪਰ ਬੈਠੇ, ਸਾਰਾ ਖਰਾਬ ਹੋ ਚੁੱਕਾ ਸਮਾਨ?
ਹਾਂਜੀ।
ਸਰਕਾਰ ਵੱਲੋਂ ਕੋਈ ਨਹੀਂ ਆਇਆ ਨੁਮਾਇੰਦਾ?
ਅਜੇ ਤੱਕ ਤਾਂ ਕੋਈ ਨਹੀਂ।
ਕੱਢਣ ਵਾਸਤੇ ਕੋਈ ਸਰਕਾਰ ਦਾ ਕੋਈ ਕਿਸੇ ਤਰ੍ਹਾਂ?
ਹਾਂ, ਉਹ ਨਹੀਂ ਆਏ ਸੀ ਤੇ ਬਸ।
ਠੀਕ।
ਸਰਵਣ ਸਿੰਘ ਜੀ।
ਸਰਵਣ, ਇਹ ਆਰਮੀ ਕੱਢ ਰਹੀ ਹੈ ਤੁਹਾਨੂੰ ਰੈਸਕਿਊ ਕਰਨਾ?
ਹਾਂਜੀ, ਹਾਂਜੀ, ਆਰਮੀ।
ਹੈਂ?
ਆਰਮੀ ਕੱਢ।
ਕਿਸ ਤਰ੍ਹਾਂ ਇਹ ਬੋਟ ਪਲਟ ਗਈ, ਕੀ ਕਾਰਨ ਹੋਇਆ?
ਸਾਰੇ ਬੋਟ 'ਚ ਨਾ ਮੰਨ ਲਓ ਇੱਕ ਦੋ ਜ਼ਿਆਦਾ ਬੈਠ ਗਏ ਆ।
ਹਾਂ, ਹਾਂ।
ਕੋਈ ਸੇਵਾਦਾਰ ਵੀ ਹੈਗੇ ਸੀ ਤੇ ਉਸ ਆ ਬੱਚਿਆਂ ਨੂੰ ਲਿਆਣਾ ਸੀ ਤੇ ਉਹ ਬੋਟ ਥੋੜੀ ਜਿਹੀ ਅੱਗੋਂ ਪਾਣੀ ਜ਼ਿਆਦਾ ਪਲਟ ਗਈ।
ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ, ਕੋਈ ਕਿਸੇ ਗੱਲ ਦੀ।
ਬੱਚੇ ਵੀ ਨਾਲ ਸੀਗੇ?
ਬੱਚੇ ਨਾਲ ਸੀ।
ਦੋ ਸੀ, ਕਿੰਨੇ?
ਹਾਂਜੀ।
ਦੋ ਸੀ, ਕਿੰਨੇ ਸੀ ਬੱਚੇ?
ਦੋ ਬੱਚੇ ਨਾਲ ਸੀ।
ਹੈਂ?
ਦੋ ਬੱਚੇ ਸੀ ਨਾਲ।
ਅੱਛਾ, ਹੁਣ ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ।
ਆਰਮੀ ਦੇ ਕੀ ਕਹਿਣਾ ਚਾਹੋਗੇ?
ਆਰਮੀ ਬਹੁਤ ਵਧੀਆ ਕਰ ਰਹੀ ਜੀ, ਸਾਰਿਆਂ ਨੂੰ ਰੈਸਕਿਊ ਕਰ ਲਈ ਜੀ, ਕੱਲ੍ਹ ਦਾ ਦਿਨ ਲੱਗੇ ਹੋਏ ਜੀ।
ਤੇ ਕਿੰਨੇ ਕੁ ਲੋਕ ਫਸੇ ਨੇ?
ਬਸ ਆ ਰਹੇ ਸਾਰੇ ਜੀ।
ਸਾਰੇ ਆ ਰਹੇ ਨੇ?
ਹਾਂਜੀ, ਹਾਂਜੀ, ਬਸ। ਹਾਂਜੀ, ਹਾਂਜੀ, ਇੱਕ ਇੱਕ ਜੀ ਰਹਿ ਗਿਆ ਜੀ ਹੁਣ ਤਾਂ ਬਸ, ਬਾਕੀ ਸਾਰੇ ਕਰ ਲਏ।
ਜੋ।